ਦੋਸਤੋ, ਪਿਛਲੇ 2 ਦਿਨਾਂ 'ਚ ਬੜੀਆਂ ਦੋ ਇੰਪੋਰਟੈਂਟ ਡਿਵੈਲਪਮੈਂਟਸ ਹੋਈਆਂ ਨੇ। ਉਹ ਡਿਵੈਲਪਮੈਂਟਸ ਇਹ ਨੇ, ਜਿਹੜਾ ਇਹਨਾਂ ਨੇ, ਭਗਵੰਤ ਮਾਨ ਨੇ ਸ਼ੋਰ ਮਚਾਇਆ, ਯੁੱਧ ਨਸ਼ੇ ਵਿਰੁੱਧ। ਬਠਿੰਡੇ ਤੋਂ ਇੱਕ ਕਾਂਸਟੇਬਲ ਗ੍ਰਿਫਤਾਰ ਕੀਤੀ ਗਈ ਇੱਕ ਨਾਕੇ ਤੇ। ਉਸ ਕਾਂਸਟੇਬਲ ਦੇ ਕੋਲੋਂ ਹੈਰੋਇਨ ਬਰਾਮਦ ਹੋਈ ਆ ਔਰ ਉਸਨੇ ਜਦੋਂ ਨਾਕੇ ਤੇ ਫੜੀ ਗਈ ਅਮਨਦੀਪ ਕੌਰ, ਉਹਨੇ ਕਿਹਾ, ਮੇਰੇ ਬੜੇ ਵੱਡੇ ਵੱਡੇ ਆਈਪੀਐਸ ਅਫਸਰਾਂ ਨਾਲ ਤਾਅਲੁਕਾਤ ਹੈ, ਮੈਨੂੰ ਗੱਲ ਕਰ ਲੈਣ ਦਿਓ, ਮੈਂ ਆਪਣੀ ਗੱਲ ਕਰਨੀ, ਤੁਸੀਂ ਮੇਰੇ ਨਾਲ ਜ਼ਿਆਦਤੀ ਕਰ ਰਹੇ ਹੋ। ਕਾਫੀ ਸ਼ੋਰ ਮਚਿਆ ਕਿਉਂਕਿ ਗੱਲ ਜਨਤਕ ਹੋ ਗਈ ਤਾਂ ਉਸ ਨਾਕੇ ਤੋਂ ਉਹਨੂੰ ਗ੍ਰਿਫਤਾਰ ਕੀਤਾ ਗਿਆ। ਬਾਅਦ ਵਿੱਚ ਚਲੋ ਇਹਨਾਂ ਨੇ ਉਸ ਕਾਂਸਟੇਬਲ ਨੂੰ ਡਿਸਮਿਸ ਕੀਤਾ, ਪਰ ਉਹ ਕਾਂਸਟੇਬਲ ਕੌਣ ਹੈ? ਉਹ ਬਠਿੰਡੇ ਦੀ ਰਹਿਣ ਵਾਲੀ ਇੱਕ ਲੜਕੀ ਹੈ। ਇੱਕ ਕਾਂਸਟੇਬਲ ਦੇ ਕੋਲ 2 ਕਰੋੜ ਰੁਪਏ ਦਾ ਮਕਾਨ, ਉਸ ਦੇ ਕੋਲ ਥਾਰ ਗੱਡੀ, ਪ੍ਰੋਬੇਬਲੀ ਹੋਰ ਗੱਡੀਆਂ, ਬਾਈਕਸ ਔਰ ਸਕੂਟਰ ਵਗੈਰਾ। ਇੱਕ ਕਾਂਸਟੇਬਲ ਦੇ ਕੋਲ ਇਸ ਤਰ੍ਹਾਂ ਦੀ ਰਾਸ਼ੀ ਔਰ ਉਹਦੀ ਤਾਰਾਂ ਕਿਸ ਨਾਲ ਜੁੜੀਆਂ ਹੋਈਆਂ ਨੇ, ਇਹ ਭਗਵੰਤ ਮਾਨ ਸਰਕਾਰ ਦੀ ਆਲਾ ਪੁਲਿਸ ਆਫੀਸਰਸ ਨੂੰ ਦੱਸਣਾ ਚਾਹੀਦਾ ਵਾ, ਕਿਉਂਕਿ ਮੈਂ ਨਹੀਂ ਮੰਨਣ ਨੂੰ ਤਿਆਰ ਕਿ ਇੱਕ ਕਾਂਸਟੇਬਲ ਦੀ ਇੰਨੀ ਹੈਸੀਅਤ ਆ ਕਿ ਉਹ ਬਿਨਾਂ ਕਿਸੇ ਛਤਰ ਛਾਇਆ ਤੋਂ, ਬਿਨਾਂ ਕਿਸੇ ਸਪੋਰਟ ਤੋਂ ਇੱਕ ਡਰੱਗਸ ਦਾ ਧੰਦਾ ਕਰਦੀ ਹੋਵੇ ਔਰ ਕਰੋੜਾਂ ਰੁਪਏ ਦੀ ਜਾਇਦਾਦ ਬਣਾ ਕੇ ਬੈਠੀ ਹੋਵੇ। ਉਹਨੂੰ ਕੋਈ ਨਾ ਕੋਈ ਪ੍ਰੋਟੈਕਸ਼ਨ ਉੱਤੋਂ, ਪ੍ਰੋਟੈਕਸ਼ਨ ਮਤਲਬ ਕਈ ਤਰ੍ਹਾਂ ਦੀ ਪ੍ਰੋਟੈਕਸ਼ਨ ਆ। ਇੱਕ ਹੁੰਦੀ ਮਿਲੀ ਭੁਗਤ ਦੀ ਪ੍ਰੋਟੈਕਸ਼ਨ ਕਿ ਉਹਨੂੰ ਹਿੱਸਾ ਜਾਂਦਾ ਉੱਤੇ ਆਫੀਸਰਸ ਨੂੰ। ਇੱਕ ਹੁੰਦੀ ਆ ਤਾਅਲੁਕਾਤ ਦੀ ਪ੍ਰੋਟੈਕਸ਼ਨ, ਕਿਉਂਕਿ ਉਹ ਲੜਕੀ ਇੰਸਟਾਗ੍ਰਾਮ ਸਟਾਰ ਸੀਗੀ, ਉਹਦੇ ਕੋਲ ਸ਼ਾਇਦ 50,000 ਫਾਲੋਅਰਸ ਸੀਗੇ ਔਰ ਆਪਣੇ ਆਪ ਨੂੰ ਕਾਫੀ ਫੈਸ਼ਨੇਬਲ ਦੱਸਦੀ ਸੀ ਔਰ ਇੱਕ ਕਿਸਮ ਦਾ ਉਹ ਰੋਜ਼ ਕੋਈ ਨਾ ਕੋਈ ਆਪਣੀ ਪੋਸਟ ਇੰਸਟਾਗ੍ਰਾਮ ਤੇ ਸ਼ੇਅਰ ਕਰਕੇ ਅਲਿਓਰ ਕਰਦੀ ਸੀ। ਔਰ ਜਿਹੜੇ ਉਹਨਾਂ ਦੇ ਸੁਪੀਰੀਅਰਸ ਆ, ਉਹ ਤਾਂ ਬੜੀ ਜਲਦੀ ਇਸ ਤਰ੍ਹਾਂ ਦੀ ਲੜਕੀ ਦਾ ਸ਼ੋਸ਼ਣ, ਐਕਸਪਲੋਇਟੇਸ਼ਨ ਕਰ ਸਕਦੇ ਨੇ। ਔਰ ਬੜਾ ਸ਼ੋਰ ਮਚਿਆ ਸਾਰੇ ਪੰਜਾਬ ਦੇ ਵਿੱਚ। ਇਸ ਵਕਤ ਸੋਸ਼ਲ ਮੀਡੀਆ ਭਰਿਆ ਪਿਆ ਵਾ, ਮੇਨ ਸਟ੍ਰੀਮ ਮੀਡੀਆ ਚੁੱਪ ਆ। ਚਾਹੇ ਉਹ ਪ੍ਰਿੰਟ ਮੀਡੀਆ ਹੈ, ਚਾਹੇ ਉਹ ਇਲੈਕਟ੍ਰੋਨਿਕ ਮੀਡੀਆ ਜਿਹੜਾ ਕਿ ਪੇਡ ਹੈ ਸਰਕਾਰ ਦਾ, ਉਹ ਚੁੱਪ ਬੈਠਾ। ਮੈਂ ਵੀ ਅੱਛੀ ਤਰ੍ਹਾਂ ਸਾਰੀ ਗੱਲ ਨੂੰ 2 ਦਿਨ ਵਾਚ ਕੀਤਾ ਤੇ ਕੱਲ੍ਹ ਇੱਕ ਯੂਟਿਊਬਰ ਨੇ ਕੈਨੇਡਾ ਤੋਂ ਇੱਕ ਆਡੀਓ ਵਾਇਰਲ ਕੀਤੀ ਆ। ਆਡੀਓ ਕਨਵਰਸੇਸ਼ਨ ਕਿਹਦੀ ਹੋ ਰਹੀ ਹੈ? ਇੱਕ ਸੀਨੀਅਰ ਆਈਪੀਐਸ ਅਧਿਕਾਰੀ ਦੀ, ਜਿਹੜਾ ਆਈਪੀਐਸ ਅਫਸਰ ਅਮਨਦੀਪ ਕੌਰ ਨਾਲ ਕਨੈਕਟਡ ਦਾ ਸ਼ੋਰ ਮਚ ਰਿਹਾ, ਉਹਦੇ WhatsApp ਦੇ ਉੱਤੇ ਪੋਸਟਰਸ ਬਣ ਕੇ, ਮੀਮਸ ਬਣ ਕੇ ਵਾਇਰਲ ਤੇ ਸ਼ੇਅਰ ਹੋ ਰਹੀਆਂ। ਉਸ ਯੂਟਿਊਬਰ ਨੇ ਉਸੇ ਆਫੀਸਰ ਦੀ ਕਨੈਕਟਡ ਇੱਕ ਆਡੀਓ ਸ਼ੇਅਰ ਕੀਤੀ ਸੋਸ਼ਲ ਮੀਡੀਆ ਪਬਲਿਕ ਡੋਮੇਨ 'ਚ। ਬੜੀ ਅਸ਼ਲੀਲ, ਬਹੁਤ ਵਾਹਿਯਾਤ, ਬਹੁਤ ਮਤਲਬ ਇਮੋਰਲ। ਉਹ ਆਡੀਓ ਦੇ ਵਿੱਚ ਇੱਕ ਲੜਕੀ ਨਾਲ ਗੱਲ ਕਰ ਰਿਹਾ, ਇੱਕ ਟ੍ਰੇਨਡ ਲੜਕੀ ਨਾਲ, ਔਰ ਉਹ ਸੈਟਲ ਕਰ ਰਿਹਾ ਵਾ ਕਿ ਆਪਾਂ ਕਿਸੇ ਦਿਨ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਹੁਣ ਤਾਂ ਇਲੈਕਸ਼ਨ ਆ ਰਹੀ ਆ, ਥੋੜ੍ਹਾ ਮੁਸ਼ਕਲ ਹੋਵੇਗਾ, ਆਪਾਂ ਥ੍ਰੀਸਮ ਕਰਨਾ ਹੈ। ਥ੍ਰੀਸਮ ਮਤਲਬ ਕਿ ਆਪਾਂ ਤਿੰਨ ਵਿਅਕਤੀਆਂ ਨੇ ਇਕੱਠੇ ਹੋ ਕੇ, ਯਾਨੀ ਕਿ ਦੋ ਔਰਤਾਂ ਮੈਨੂੰ ਚਾਹੀਦੀਆਂ ਨੇ। ਔਰ ਉਹਦੇ ਨਾਲ ਰੇਟ ਦੀ ਦਲਾਲਬਾਜ਼ੀ ਕਰ ਰਿਹਾ ਕਿ ਉਹ ਕਹਿ ਰਹੀ ਆ ਸ਼ਾਇਦ ਕਿ ਮੈਨੂੰ 50,000 ਰੁਪਇਆ ਚਾਹੀਦਾ, ਉਹ ਕਹਿੰਦਾ ਨਹੀਂ ਨਹੀਂ, ਤੈਨੂੰ 10,000 ਤੇ 20,000 ਰੁਪਇਆ ਉਸ ਦੂਸਰੀ ਔਰਤ ਨੂੰ। ਔਰ ਮੈਨੂੰ ਫਲਾਨੀ ਨਹੀਂ ਚਾਹੀਦੀ ਕਿਉਂਕਿ ਟ੍ਰੇਨਡ ਨਹੀਂ ਗੀ, ਉਹ ਬਹੁਤ ਹਲੇ ਅਨਟ੍ਰੇਨਡ ਆ। ਯਾਰੋ, ਆਹ ਨੌਬਤ ਆ ਗਈ ਪੰਜਾਬ ਦੇ ਵਿੱਚ ਇਸ ਵਕਤ, ਜਿਹੜੇ ਵਰਦੀਧਾਰੀ ਨੇ ਉਹ ਮਤਲਬ ਅਮਨਦੀਪ ਕੌਰ ਦੇ ਨਾਲ ਕਨੈਕਟਡ ਨਾਮ ਆ ਰਿਹਾ ਡਰੱਗਸ ਦੇ ਵਿੱਚ, ਔਰ ਉਹਨਾਂ ਦਾ ਨਾਮ ਆ ਰਿਹਾ ਵਾ। ਆਡੀਓ ਲੀਕ ਹੋਈ ਆ ਕੈਨੇਡੀਅਨ ਯੂਟਿਊਬਰ ਵੱਲੋਂ, ਉਹਦੇ ਸਾਰੇ ਪੁਲਿਸ ਅਫਸਰ ਸਾਰੇ ਅੱਛੀ ਤਰ੍ਹਾਂ ਆਵਾਜ਼ ਪਛਾਣਦੇ ਨੇ, ਸਭ ਨੂੰ ਪਤਾ ਵਾ, ਬੋਲਦਾ ਕੋਈ ਨਹੀਂਗਾ। ਔਰ ਮੈਂ ਹੈਰਾਨ ਆ ਕਿ ਉਸ ਅਫਸਰ ਦੇ ਘਰ ਕੀ ਬੀਤਦੀ ਹੋਵੇਗੀ, ਉਹਦੀ ਵਾਈਫ, ਅਕਸਰ ਉਹਦੇ ਬੱਚੇ ਨੇ, ਹਾਲਾਂਕਿ ਉਹਦੀ ਵਾਈਫ ਵੀ ਪਹਿਲਾਂ ਛੱਡੀ ਹੋਈ ਆ, ਕੋਈ ਜਿਹੜੀ ਵੀ ਦੂਸਰੀ ਲੜਕੀ ਔਰਤ ਕੀਤੀ ਆ, ਉਹ ਵੀ ਤਾਂ ਦੇਖਦੀ ਹੋਵੇ ਕਿ ਇਹ ਕਿਸ ਕਿਰਦਾਰ ਦਾ ਆਦਮੀ ਹੈ। ਮਤਲਬ ਕਟਾਰੂ ਚੱਕ ਨੂੰ ਲੋਕਾਂ ਨੇ ਦੁਬਾਰਾ ਯਾਦ ਕਰਾਤਾ ਕਿ ਕਟਾਰੂ ਚੱਕ ਵੀ ਇੱਕ ਹੋਰ ਹੈ ਪੁਲਿਸ ਦੇ ਵਿੱਚ। ਔਰ ਇਹ ਜਿਹੜਾ ਮੈਂ, ਕਿਉਂਕਿ ਇਹ ਜਿਹੜਾ ਅਫਸਰ ਲੱਗਿਆ ਲੁਧਿਆਣੇ ਹੁਣ ਕਮਿਸ਼ਨਰ ਪੁਲਿਸ ਦਾ, ਔਰ ਇਸ ਨੂੰ ਲਾਇਆ ਗਿਆ ਵਾ ਇਸ ਮਕਸਦ ਨਾਲ ਕਿ ਤੂੰ ਸਾਨੂੰ ਲੁਧਿਆਣਾ ਵੈਸਟ ਦੀ ਜਿਮਨੀ ਚੋਣ ਜਿਤਾਉਣੀ ਆ, ਕਿਉਂਕਿ ਇਹਦਾ ਟਰੈਕ ਰਿਕਾਰਡ ਆ ਕਿ ਇਸ ਨੇ ਜਲੰਧਰ ਵਿੱਚ ਬਤੌਰ ਕਮਿਸ਼ਨਰ ਉਸ ਇਲੈਕਸ਼ਨ ਨੂੰ ਵੀ, ਆਮ ਆਦਮੀ ਪਾਰਟੀ ਜਿਹੜੀ ਜਿਮਨੀ ਚੋਣ ਹੋਈ ਸੀਗੀ ਜਲੰਧਰ ਵੈਸਟ ਦੀ ਸ਼ਾਇਦ, ਉਹਨੂੰ ਇਹਨਾਂ ਦੇ ਹੱਕ ਵਿੱਚ ਬਹੁਤ ਮਦਦ ਕੀਤੀ ਸੀਗੀ। ਔਰ ਇਸ ਅਫਸਰ ਦਾ ਮੈਂ ਨਾਮ ਹੀ ਲੈ ਦਿੰਦਾ, ਕੋਈ ਮੈਨੂੰ ਕੋਈ ਭੈ ਨਹੀਂ ਹੈ, ਮੈਨੂੰ ਡਰ ਨਹੀਂਗਾ, ਸਵਪਨ ਸ਼ਰਮਾ ਹੈ। ਇਹਦਾ ਜਿਹੜਾ ਟਰੈਕ ਰਿਕਾਰਡ ਚੈੱਕ ਕਰੋ, ਮਲਟੀਪਲ ਲਿਟੀਗੇਸ਼ਨਸ ਹਾਈ ਕੋਰਟ ਵਿੱਚ ਮਲਟੀਪਲ। ਪਿੱਛੇ ਜਿਹੇ ਇੱਕ ਨਾ ਪੁਨੀਤ ਸੂਦ, ਇੱਕ ਵੈਸਟ ਵੈਸਟਰਨ ਦਾ ਕਾਰੋਬਾਰੀ ਸੀਗਾ, ਹਵਾਲਾ ਪੈਸੇ ਦਾ ਕਰਦਾ ਹੋਣਾ ਟ੍ਰਾਂਸਫਰ ਵਗੈਰਾ, ਉਹਨੂੰ ਜਲੰਧਰ ਕਮਿਸ਼ਨਰ ਵਜੋਂ ਉਹਨੂੰ ਫਗਵਾੜਾ ਹੁਸ਼ਿਆਰਪੁਰ ਰੋਡ ਤੋਂ ਚੱਕਿਆ ਗਿਆ। ਮਤਲਬ ਇਹਨਾਂ ਦੀ ਕੋਈ ਡੋਮੇਨ ਨਹੀਂ ਸੀਗੀ, ਉਹ ਏਰੀਆ ਨਹੀਂ ਸੀਗਾ, ਜਲੰਧਰ ਕਮਿਸ਼ਨਰ ਦੀ ਹਦੂਦ ਨਹੀਂ ਸੀ। ਉੱਥੋਂ ਉਹਨੂੰ ਚੱਕ ਕੇ ਪੁਨੀਤ, 4 ਕਰੋੜ ਰੁਪਇਆ ਉਹ ਕਹਿੰਦਾ ਮੇਰੇ ਕੋਲ ਬਰਾਮਦ ਹੋਇਆ। ਉਸ 4 ਕਰੋੜ ਦੇ ਵਿੱਚੋਂ 1 ਕਰੋੜ ਰੁਪਇਆ ਜਿਹੜੇ ਪੁਲਿਸ ਵਾਲਿਆਂ ਨੇ ਗ੍ਰਿਫਤਾਰ ਕੀਤਾ ਉਹਦਾ, ਉਹਨਾਂ ਨੇ ਉਸ ਨੂੰ 1 ਕਰੋੜ ਰੁਪਇਆ ਆਪਣਾ ਉਹਦਾ ਖੁਰਦ-ਬੁਰਦ ਕਰਤਾ, ਲੈ ਲਿਆ ਉਹਦੇ ਤੋਂ। ਔਰ ਉਹਨੂੰ ਬਹੁਤ ਟੌਰਚਰ ਕੀਤਾ, ਕੁੱਟਿਆ, ਮਾਰਿਆ। ਉਹ ਪੁਨੀਤ ਸੂਦ ਹਾਈ ਕੋਰਟ ਆਇਆ। ਹਾਈ ਕੋਰਟ ਨੇ ਉਹ ਮੰਗਦਾ ਰਿਹਾ ਸੀ, ਨਹੀਂ ਸਵੀਕਾਰ ਹੋਈ, ਲੇਕਿਨ ਇਸੇ ਹੀ ਜਲੰਧਰ ਕਮਿਸ਼ਨਰ ਦੀ ਪੁਲਿਸ ਨੇ ਹਾਈ ਕੋਰਟ ਵਿੱਚ ਆਣ ਕੇ ਹਲਫੀਆ ਬਿਆਨ ਦਿੱਤਾ ਕਿ ਅਸੀਂ ਇਹ ਜਿਹੜਾ NDPS ਦਾ ਕੇਸ ਪਾਇਆ ਸੀ ਉਹਦੇ ਤੇ, NDPS ਦਾ, ਸਿਰਫ ਆਪਣੀ ਫਿਰੌਤੀ ਨੂੰ ਜਸਟੀਫਾਈ ਕਰਨ ਵਾਸਤੇ, ਕਰੋੜ ਰੁਪਈਆ ਖਾਣ ਵਾਸਤੇ ਉਹਨਾਂ ਨੇ ਕਹਿਤਾ ਜੀ ਇਹਦੇ ਤੇ NDPS ਦਾ ਕੇਸ ਕੀਤਾ। ਉਹਨੂੰ ਸ਼ਾਇਦ 1.5-2 ਮਹੀਨੇ ਜੇਲ੍ਹ ਰਹਿਣਾ ਪਿਆ। ਉਸ ਦੀ ਭੈਣ, ਉਸ ਦਾ ਭਣੋਈਆ ਬੰਬੇ ਤੋਂ ਆਏ, ਉਹਨਾਂ ਨੇ ਸਾਰਾ ਖੁਲਾਸਾ ਕੀਤਾ ਕਿ ਸਾਡਾ ਬੰਦਾ ਬੇਗੁਨਾਹ, ਹਾਂ, ਬੈਸਟ ਵੈਸਟਰਨ ਦਾ ਜਾਂ western union, sorry, western union ਦਾ ਕਾਰੋਬਾਰ ਕਰਦਾ ਵਾ, ਲੇਕਿਨ ਇਹ ਕੋਈ NDPS ਦਾ ਨਸ਼ੇ ਦਾ ਸਮਗਲਰ ਨਹੀਂ, ਕਿਉਂਕਿ ਅੱਜ ਕੱਲ੍ਹ ਫੈਸ਼ਨ ਚੱਲ ਗਿਆ ਕਿ ਜਿਹਦੇ ਮਰਜ਼ੀ ਉੱਤੇ NDPS ਦਾ ਪਰਚਾ ਦਰਜ ਕਰ ਦਿਓ। 1.5-2 ਮਹੀਨੇ ਉਹਨੂੰ ਜੇਲ੍ਹ 'ਚ ਰੱਖਿਆ, ਉਹਨੂੰ ਟੌਰਚਰ ਕੀਤਾ। ਬਾਅਦ ਵਿੱਚ ਹਾਈ ਕੋਰਟ 'ਚ ਆਣ ਕੇ ਬਿਆਨ ਦਿੱਤਾ ਜਲੰਧਰ ਕਮਿਸ਼ਨਰ ਦੀ ਪੁਲਿਸ ਨੇ, ਜਿੱਥੇ ਪਰਚਾ ਦਰਜ ਕੀਤਾ ਜਿਹੜੇ ਵੀ ਥਾਣੇ ਵਿੱਚ, ਕਿ ਇਹ NDPS ਦਾ ਪਰਚਾ ਝੂਠਾ ਸੀਗਾ। ਇਹ ਤਾਂ ਅਨਫੋਰਚੂਨੇਟਲੀ ਹਾਈ ਕੋਰਟ ਨੂੰ ਬਹੁਤ ਸਟਰੋਂਗ ਕੋਗਨੀਜੈਂਸ ਲੈਣੀ ਚਾਹੀਦੀ ਸੀ ਕਿ ਤੁਸੀਂ NDPS ਵਰਗੇ ਕੇਸਾਂ ਵਿੱਚ ਗਲਤ ਬੰਦਿਆਂ ਨੂੰ ਇੰਪਲੀਕੇਟ ਕਰਦੇ, ਤੁਸੀਂ ਕਰੋੜ ਰੁਪਇਆ ਖਾ ਲਿਆ ਵਾ, ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਸੀ। ਲੇਕਿਨ ਅਨਫੋਰਚੂਨੇਟਲੀ ਉਹ ਰਿਟ ਜਿਹੜੀ ਸੀ ਡਿਸਪੋਜ਼ ਆਫ ਹੋ ਗਈ। ਪੁਨੀਤ ਸੂਦ ਅੱਜ ਵੀ ਆਪਣੀ ਇਨਸਾਫ ਵਾਸਤੇ ਲੜਾਈ ਲੜ ਰਿਹਾ। ਔਰ ਯਾਦ ਰਹੇ, ਇਹ ਉਹੀ ਸਵਪਨ ਸ਼ਰਮਾ ਹੈ ਜਿਸ ਨੇ ਮੈਨੂੰ ਤੜਕੇ 5:30, 5:45 ਵਜੇ ਮੇਰੇ ਘਰੋਂ ਇੱਕ 9 ਸਾਲ ਪੁਰਾਣੇ ਐਨਡੀਪੀਐਸ ਦੇ ਬੇਬੁਨਿਆਦ ਮੁਕੱਦਮੇ ਵਿੱਚ ਚੱਕ ਕੇ ਮੈਨੂੰ ਫਰੇਮ ਕੀਤਾ ਸੀਗਾ। ਇਹਦੀ ਹਦਾਇਤ ਤੇ ਹੀ, ਕਿਉਂਕਿ ਜਿਹੜਾ ਪਹਿਲਾ ਡੀਆਈਜੀ ਸੀ ਫਿਰੋਜ਼ਪੁਰ ਰੇਂਜ ਦਾ ਔਰ ਫਾਜ਼ਿਲਕਾ ਦੀ ਐਸਐਸਪੀ ਉਸ ਵਕਤ, ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਫਿਰ ਇੱਕ ਸਰਕਾਰ ਵਾਲੇ ਚਿੜਨਗੇ, ਉਹਨਾਂ ਨੇ ਭਗਵੰਤ ਮਾਨ ਨੂੰ ਤੇ ਡੀਜੀਪੀ ਨੂੰ ਆਣ ਕੇ ਨਾਂਹ ਕਰਤੀ ਕਿ ਅਸੀਂ ਖਹਿਰੇ ਨੂੰ 9 ਸਾਲ ਪੁਰਾਣੇ ਮੁਕੱਦਮੇ ਵਿੱਚ ਗਲਤ ਇੰਪਲੀਕੇਟ ਨਹੀਂ ਕਰਨਾ। ਫਿਰ ਕਿੱਥੇ ਫਾਜ਼ਿਲਕਾ ਦੇਖੋ, ਕਿੱਥੇ ਡੀਆਈਜੀ ਇਸ ਵਕਤ ਜਲੰਧਰ ਦਾ ਸੀਗਾ ਡੀਆਈਜੀ, ਕਿੱਥੇ ਡੀਆਈਜੀ ਜਲੰਧਰ। ਇਹਨੇ ਆਪਟ ਕੀਤਾ ਕਿ ਲਓ ਮੈਨੂੰ ਦਿਓ, ਤੁਸੀਂ ਐਸਆਈਟੀ ਬਣਾਓ ਤੇ ਮੈਂ ਖਹਿਰੇ ਨੂੰ ਇਸ ਕੇਸ ਵਿੱਚ ਗ੍ਰਿਫਤਾਰ ਕਰਕੇ ਤੁਹਾਨੂੰ ਦਿਖਾਊਂਗਾ। ਔਰ ਮੈਨੂੰ ਬਿਲਕੁਲ ਝੂਠੇ, ਜਿਸ ਕੇਸ ਵਿੱਚ ਭਗਵੰਤ ਮਾਨ ਮੇਰੀ ਆਪ ਸਪੋਰਟ ਕੀਤੀ ਜਦੋਂ ਮੈਂ ਲੀਡਰ ਆਫ ਆਪੋਜੀਸ਼ਨ ਸੀਗਾ 2017 ਚ, ਇਸੇ ਭਗਵੰਤ ਮਾਨ ਨੇ ਆਣ ਕੇ ਕਿਹਾ ਕਿ ਖਹਿਰੇ ਨਾਲ ਬੜਾ ਧੱਕਾ ਹੋ ਰਿਹਾ, ਜ਼ਿਆਦਤੀ ਹੋ ਰਹੀ, ਮੈਂ ਪਾਰਲੀਮੈਂਟ ਵਿੱਚ ਗੱਲ ਚੱਕੂੰਗਾ। ਉਸੇ ਕੇਸ 'ਚ ਇਸੇ ਸਵਪਨ ਸ਼ਰਮਾ ਦੇ ਰਾਹੀਂ ਮੈਨੂੰ ਗ੍ਰਿਫਤਾਰ ਕਰਕੇ ਤੇ ਮੈਨੂੰ 4-5 ਮਹੀਨੇ ਨਾਭੇ ਜੇਲ੍ਹ ਵਿੱਚ ਰੱਖਿਆ ਗਿਆ। ਕੋਈ ਨਹੀਂ, ਅਕਾਲ ਪੁਰਖ ਵਾਹਿਗੁਰੂ ਬਹੁਤ ਕੁਝ ਦੇਖ ਰਿਹਾ ਵਾ, ਸਭ ਦਾ ਵਕਤ ਆਵੇਗਾ। ਪਰ ਮੈਂ ਅੱਜ ਪੁੱਛਣਾ ਚਾਹੁੰਦਾ ਕਿ ਭਗਵੰਤ ਮਾਨ ਸਰਕਾਰ ਤੋਂ, ਡੀਜੀਪੀ ਪੰਜਾਬ ਪੁਲਿਸ ਤੋਂ, ਸਾਰੀ ਪੰਜਾਬ ਪੁਲਿਸ ਦੀ ਟੌਪ ਹਾਇਰਾਰਕੀ ਤੋਂ ਕਿ ਇਹ ਦੱਸਣਾ ਚਾਹੀਦਾ ਤੁਹਾਨੂੰ ਕਿ ਅਮਨਦੀਪ ਕੌਰ ਕਾਂਸਟੇਬਲ ਦੇ ਨਾਲ ਕਿਸ ਆਈਪੀਐਸ ਆਫੀਸਰ ਦੇ ਤਾਅਲੁਕਾਤ ਸੀਗੇ, ਕੀ ਸਵਪਨ ਸ਼ਰਮਾ ਦੇ ਤਾਅਲੁਕਾਤ ਸੀਗੇ? ਔਰ ਜਿਹੜੀ ਯੂਟਿਊਬਰ ਕੈਨੇਡਾ ਤੋਂ ਆਡੀਓ ਵਾਇਰਲ ਹੋਈ ਆ, ਜਿਹਦੇ ਵਿੱਚ ਇਹ ਅਫਸਰ ਇੱਕ ਔਰਤ ਨਾਲ ਦੱਲੇਬਾਜ਼ੀ ਕਰ ਰਿਹਾ, ਦਲਾਲੀ ਕਰ ਰਿਹਾ ਕਿ ਤੈਨੂੰ 50,000 ਨਹੀਂ, ਮੈਂ ਤੈਨੂੰ 30,000 ਦਊਂਗਾ, 10,000 ਤੂੰ ਰੱਖ ਲਈਂ, 20,000 ਅੱਗੇ ਦੇ ਦੀਂ, ਮੈਨੂੰ ਟ੍ਰੇਨਡ ਲੜਕੀ ਚਾਹੀਦੀ ਆ। ਇਹਨਾਂ ਨੂੰ ਦੱਸਣਾ ਚਾਹੀਦਾ ਕਿ ਕੀ ਇਹ ਸਵਪਨ ਸ਼ਰਮਾ ਦੀ ਆਵਾਜ਼ ਹੈ? ਇਹਦੀ ਪ੍ਰੋਪਰ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਮੈਂ ਨਹੀਂ ਮੰਨਣ ਨੂੰ ਤਿਆਰ। ਔਰ ਮੈਂ ਕੱਲ੍ਹ ਸੁਣ ਰਿਹਾ ਸੀਗਾ, ਜਿਹੜੇ ਬਠਿੰਡਾ ਪੁਲਿਸ ਨੇ ਉਸ ਅਮਨਦੀਪ ਕੌਰ ਨੂੰ ਗ੍ਰਿਫਤਾਰ ਕੀਤਾ, ਉਹਨੂੰ ਪੱਤਰਕਾਰ ਜਦੋਂ ਪੁੱਛਦੇ ਨੇ ਕਿ ਉਹਦੇ ਫੋਨ ਤੁਸੀਂ ਚੈੱਕ ਕੀਤੇ, ਤੁਸੀਂ ਉਹਦੇ 'ਚ ਕੁਝ ਹੋਰ ਪਾਇਆ ਗਿਆ? ਕਹਿੰਦੇ ਉਹਦੇ 'ਚ ਹੋਰ ਕੁਝ ਨਹੀਂ ਪਾਇਆ ਗਿਆ। ਇਹਦਾ ਮਤਲਬ ਹੁਣ ਭਗਵੰਤ ਮਾਨ ਉਹਨੂੰ ਪ੍ਰੋਟੈਕਟ ਕਰਨ ਤੇ ਆ ਗਿਆ ਵਾ। ਮਤਲਬ ਅਮਨਦੀਪ ਕੌਰ ਆਪਣਾ ਮੂੰਹ ਨਾ ਖੋਲ੍ਹੇ, ਉਹਦਾ ਜਿਹੜਾ ਘਰ ਵਾਲਾ ਆ, ਜਿਹੜਾ ਵੀ ਵਿਅਕਤੀ ਉਹਦੇ ਨਾਲ ਰਹਿੰਦਾ ਸੀਗਾ, ਉਹ ਕਿਸੇ ਤਰੀਕੇ ਨਾਲ ਆਪਣਾ ਮੂੰਹ ਨਾ ਖੋਲ੍ਹਣ, ਉਹਨੂੰ ਮੀਡੀਆ ਦੇ ਲਾਗੇ ਨਹੀਂ ਲੱਗਣ ਦਿੰਦੇ ਔਰ ਆਪਣੇ ਇਸ ਆਲਾ ਆਈਪੀਐਸ ਅਫਸਰ ਨੂੰ ਬਚਾਇਆ ਜਾ ਰਿਹਾ ਵਾ। ਕਿਉਂ ਬਚਾਇਆ ਜਾ ਰਿਹਾ? ਤੁਸੀਂ ਇੱਕ ਪਾਸੇ ਕਹਿੰਦੇ ਕਿ ਅਸੀਂ ਨਸ਼ਿਆਂ ਦੇ ਵਿਰੁੱਧ ਹਾਂ, ਇੱਕ ਪਾਸੇ ਤੁਹਾਡੀ ਯੂਨੀਫਾਰਮ ਦੇ ਵਿੱਚ ਪੁਲਿਸ ਵਾਲੇ ਦੁਬਾਰਾ ਦੁਬਾਰਾ ਇੰਪਲੀਕੇਟ ਹੋ ਰਹੇ ਨੇ, ਸਮਗਲਿੰਗ ਵਿੱਚ ਆ ਰਹੇ ਨੇ ਔਰ 2-2 ਕਰੋੜ ਰੁਪਏ ਦੀ ਕੋਠੀਆਂ ਬਣਾ ਰਹੇ ਨੇ। ਤਾਂ ਫਿਰ ਕਿੱਦਾਂ ਲੋਕੀ ਪੰਜਾਬ ਦੇ ਮੰਨਣਗੇ ਕਿ ਯੁੱਧ ਨਸ਼ੇ ਵਿਰੁੱਧ ਇਹ, that means it's a fake campaign. ਔਰ ਤੁਸੀਂ ਢਾਹੁੰਦੇ ਹੋ ਗਰੀਬਾਂ ਦੇ ਘਰ, ਬੁਲਡੋਜ਼ਰ ਲੈ ਕੇ ਜਾ ਕੇ ਲੋਕ ਦਿਖਾਵਾ ਕਰਕੇ ਅੱਤ ਗਰੀਬ ਲੋਕਾਂ ਦੇ ਤੁਸੀਂ ਘਰ ਢਾਏ, ਹਾਲਾਂਕਿ ਉਹ ਇਲੀਗਲ ਹੈ ਤੇ ਅਨਕਨਸਟੀਟਿਊਸ਼ਨਲ ਹੈ, because Supreme Court of India ਨੇ ਯੂਪੀ ਸਰਕਾਰ ਦੀ ਜਿਹੜਾ ਯੋਗੀ ਮਾਡਲ ਤੁਸੀਂ ਚੱਕ ਕੇ ਪੰਜਾਬ ਚੁੱਕਿਆ ਬੁਲਡੋਜ਼ਰ ਰਾਜਨੀਤੀ ਦਾ, ਇਹਨੂੰ ਰੋਕਿਆ ਹੋਇਆ ਵਾ। ਉਹਦੇ ਬਾਵਜੂਦ ਤੁਸੀਂ ਗਰੀਬਾਂ ਦੇ ਘਰ ਢਾਹੁੰਦੇ। ਪਰ ਭਗਵੰਤ ਸਿੰਘ ਮਾਨ ਔਰ ਡੀਜੀਪੀ ਪੰਜਾਬ ਪੁਲਿਸ, ਕੀ ਤੁਸੀਂ ਅਮਨਦੀਪ ਕੌਰ ਦਾ 2 ਕਰੋੜ ਦਾ ਘਰ ਢਾਵੋਗੇ?
ਇੱਕ ਪਹਿਲਾਂ ਭਗੌੜਾ ਹੈ ਇੱਕ ਆਈਪੀਐਸ ਅਫਸਰ ਰਾਜਜੀਤ ਸਿੰਘ, ਜਿਹਦੇ ਬੜੇ ਲੰਬੇ ਚੌੜੇ ਲਿੰਕ ਸੀਗੇ, ਜਿਹੜਾ ਇੰਦਰਜੀਤ ਏਐਸਆਈ, ਜਿਹੜਾ ਸਬ ਇੰਸਪੈਕਟਰ ਸ਼ਾਇਦ ਪਟਿਆਲੇ ਜੇਲ੍ਹ ਵਿੱਚ ਇਸ ਵਕਤ ਸਜ਼ਾ ਭੁਗਤ ਰਿਹਾ ਜਾਂ ਜੇਲ੍ਹ ਕੱਟ ਰਿਹਾ ਵਾ, ਉਹਦੇ ਨਾਲ ਤਾਲੁਕਾਤ ਸੀ। ਉਹ ਪ੍ਰੋਕਲੇਮਡ ਅਫੈਂਡਰ ਡਿਕਲੇਅਰ ਹੋ ਚੁੱਕਾ, ਭਗੌੜਾ ਪੀਓ ਡਿਕਲੇਅਰ ਕਰਤਾ, ਉਹਦੇ ਲੁੱਕਆਊਟ ਨੋਟਿਸ ਕੱਢੇ ਹੋਏ ਨੇ, ਲੇਕਿਨ ਰਾਜਜੀਤ ਸਿੰਘ ਨੂੰ ਕਿਸੇ ਨੇ ਫੜਿਆ ਨਹੀਂਗਾ। ਕੀ ਰਾਜਜੀਤ ਸਿੰਘ ਦਾ ਘਰ ਢਾਇਆ ਜਾਵੇਗਾ?